ਤੁਸੀਂ ਜਿਹੜਾ ਜ਼ੀਰੋ ਲਿਖਦੇ ਹੋ ਤੇ ਜਿਹੜੀ Surgery ਲੱਖਾਂ ਲੋਕਾਂ ਦੀ ਜਾਨ ਬਚਾਉਂਦੀ ਆ ਤੇ ਜਿਹੜਾ Yoga ਡੇਲੀ ਲੋਕ ਕਰਦੇ ਆ, ਕੀ ਤੁਹਾਨੂੰ ਪਤਾ ਇਹ ਸਭ ਕਿੱਥੋਂ ਆਇਆ? ਇਹ ਸਭ ਚੀਜ਼ਾਂ ਭਾਰਤ ਦੀ ਦੇਣ ਆ। ਅੱਜ ਦੀ ਵੀਡੀਓ ਵਿੱਚ ਆਪਾਂ ਉਹਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ ਜਿਹੜੀਆਂ ਭਾਰਤ ਨੇ ਖੋਜ ਕੀਤੀਆਂ, ਪੂਰੀ ਦੁਨੀਆ ਦਾ ਤਰੀਕਾ ਬਦਲ ਕੇ ਰੱਖ ਦਿੱਤਾ। ਵੀਡੀਓ ਵਿੱਚ ਬਣੇ ਰਹੋ। ਜੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ। ਕੁਝ ਇੱਦਾਂ ਦੇ ਫੈਕਟ ਜਿਹੜੇ ਤੁਹਾਡੇ ਦਿਮਾਗ ਨੂੰ ਹਿਲਾ ਕੇ ਰੱਖ ਦੇਣਗੇ। ਕਿ ਅੱਜ ਦੀ ਵੀਡੀਓ ਵਿੱਚ ਆਪਾਂ ਇਹ ਜਾਣਾਂਗੇ ਭਾਰਤ ਨੇ ਇਸ ਦੁਨੀਆ ਨੂੰ ਕੀ ਕੀ ਚੀਜ਼ਾਂ ਦਿੱਤੀਆਂ ਜਿਹੜੀਆਂ ਰੋਜ਼ਾਨਾ ਜ਼ਿੰਦਗੀ ਵਿੱਚ ਹਰ ਲੋਕ ਯੂਜ਼ ਕਰਦੇ ਆ। ਅੱਜ ਦੇ ਸਮੇਂ ਵਿੱਚ ਜ਼ੀਰੋ ਤੋਂ ਬਿਨਾਂ ਨਾ ਮੋਬਾਈਲ, ਕੰਪਿਊਟਰ, ਨਾ ਬੈਂਕ ਅਕਾਊਂਟ, ਇਹ ਕੁਛ ਵੀ ਚੀਜ਼ਾਂ ਨਹੀਂ ਚੱਲ ਸਕਦੀਆਂ। ਤੁਸੀਂ ਸ਼ਾਇਦ ਹੀ ਇਹ ਗੱਲ ਜਾਣਦੇ ਹੋਵੋਗੇ ਕਿ ਜ਼ੀਰੋ ਦੀ ਖੋਜ ਵੀ ਭਾਰਤ ਨੇ ਕੀਤੀ। ਜ਼ੀਰੋ ਤੋਂ ਬਿਨਾਂ ਮਾਡਰਨ ਮੈਥਮੈਟਿਕ ਪੋਸੀਬਲ ਨਹੀਂ ਸੀ। ਭਾਰਤ ਨੇ ਇਸ ਦੁਨੀਆ ਨੂੰ ਸਭ ਤੋਂ ਤਾਕਤਵਰ ਨੰਬਰ ਜ਼ੀਰੋ ਦਿੱਤਾ। ਇੱਕ, ਦਸ, ਸੌ, ਹਜ਼ਾਰ, ਇਹ ਕਨਸੈਪਟ ਵੀ ਭਾਰਤ ਦੀ ਹੀ ਦੇਣ ਆ। ਯੂਰਪ ਦੇਸ਼ਾਂ ਨੇ ਇਹ ਸਿਸਟਮ ਸੈਂਕੜੇ ਸਾਲਾਂ ਬਾਅਦ ਅਪਣਾਇਆ। ਭਾਰਤੀ ਵਿਦਵਾਨਾਂ ਨੇ ਪਲੇਸ ਵੈਲਿਊ ਸਿਸਟਮ ਬਣਾਇਆ, ਜਿਸ ਤੇ ਅੱਜ ਪੂਰੀ ਦੁਨੀਆ ਦਾ ਮੈਥਮੈਟਿਕ ਟਿਕਿਆ ਹੋਇਆ ਹੈ। ਅੱਜ ਦੇ ਸਮੇਂ ਵਿੱਚ ਪਲਾਸਟਿਕ Surgery ਬਹੁਤ ਨੋਰਮਲ ਗੱਲ ਲੱਗਦੀ ਆ, ਜਿਹੜੇ ਲੱਖਾਂ ਲੋਕਾਂ ਦੀ ਜਾਨ ਵੀ ਬਚਾਉਂਦੀ ਆ, ਪਰ ਇਸ ਦੀ ਖੋਜ ਛੱਬੀ ਸੌ ਸਾਲ ਪਹਿਲਾਂ ਭਾਰਤ ਦੇ ਇੱਕ ਵਿਅਕਤੀ ਨੇ ਨੱਕ ਦੀ Surgery ਕਰਕੇ ਇਸ ਦੀ ਕਾਢ ਕੱਢੀ ਤੇ ਉਸ ਦੀ ਕਿਤਾਬ ਅੱਜ ਵੀ ਮੈਡੀਕਲ ਸਾਇੰਸ ਵਿੱਚ ਰੈਫਰੈਂਸ ਮੰਨੀ ਜਾਂਦੀ ਆ। ਦੇ ਸਮੇਂ ਵਿੱਚ ਅਮਰੀਕਾ, ਯੂਰਪ, ਜਾਪਾਨ ਵਰਗੇ ਵੱਡੇ ਵੱਡੇ ਦੇਸ਼ਾਂ ਵਿੱਚ ਵੀ ਲੋਕ Yoga ਕਰਦੇ ਆ ਤੇ ਆਪਣੀ ਸਿਹਤ ਨੂੰ ਠੀਕ ਰੱਖਦੇ ਆ। ਪਰ ਤੁਸੀਂ ਸ਼ਾਇਦ ਇਹ ਗੱਲ ਜਾਣਦੇ ਹੋਵੋਗੇ ਕਿ Yoga ਦੀ ਜਨਮ ਭੂਮੀ ਵੀ ਭਾਰਤ ਹੀ ਆ। Yoga ਸਿਰਫ ਕਸਰਤ ਨਹੀਂ, ਸਗੋਂ ਮੈਂਟਲ ਪੀਸ ਤੇ ਬਾਡੀ ਹੀਲਿੰਗ ਸਿਸਟਮ ਆ। ਯੂ ਐਨ ਨੇ ਵੀ ਇੱਕੀ ਜੂਨ ਨੂੰ ਇੰਟਰਨੈਸ਼ਨਲ Yoga ਡੇ ਬਣਾਇਆ। Ayurveda ਪੰਜ ਹਜ਼ਾਰ ਸਾਲ ਪੁਰਾਣਾ ਮੈਡੀਕਲ ਸਿਸਟਮ ਆ। ਭਾਰਤ ਨੇ ਹੀ ਪੂਰੀ ਦੁਨੀਆ ਨੂੰ ਦੱਸਿਆ ਕਿ ਦਵਾਈਆਂ ਮੈਡੀਕਲ ਤੋਂ ਨਹੀਂ, ਸਗੋਂ ਨੇਚਰ ਤੋਂ ਵੀ ਲਈਆਂ ਜਾ ਸਕਦੀਆਂ। ਜਿਹਦੇ ਸਮੇਂ ਵਿੱਚ ਹਰਬਲ ਇੰਡਸਟਰੀ ਅਰਬਾਂ ਡਾਲਰ ਦੀ ਬਣ ਚੁੱਕੀ ਆ। ਗੱਲ ਸ਼ਾਇਦ ਹੀ ਤੁਸੀਂ ਜਾਣਦੇ ਹੋਵੋਗੇ ਕਿ ਸਮੁੰਦਰੀ ਵਪਾਰ ਦੀ ਨੀਂਹ ਵੀ ਭਾਰਤ ਨੇ ਰੱਖੀ। ਸਿੰਧੂ ਘਾਟੀ ਸਿਵਲਾਈਜੇਸ਼ਨ ਦੇ ਸਮੇਂ ਭਾਰਤ ਵਿੱਚ ਡੌਕ ਯਾਰਡ ਬਣੇ ਹੋਏ ਸੀ। ਲੋਥਲ ਪੋਰਟ ਦੁਨੀਆ ਦੇ ਸਭ ਤੋਂ ਪੁਰਾਣੇ ਪੋਰਟਾਂ ਦੇ ਵਿੱਚੋਂ ਇੱਕ ਆ। ਸਿਨਕੋਸਟੈਨ, ਇਹ ਵੀ ਕੋਈ ਅਰਬਿਕ ਸ਼ਬਦ ਨਹੀਂ, ਸਗੋਂ ਭਾਰਤ ਦੀ ਸੰਸਕ੍ਰਿਤੀ ਤੋਂ ਆਏ ਆ। ਅੱਜ ਦੇ ਸਮੇਂ ਵਿੱਚ ਸਪੇਸ ਸਾਇੰਸ ਇਸੇ ਮੈਥ ਦੇ ਉੱਪਰ ਟਿਕੀ ਹੋਈ ਆ। ਪੂਰੀ ਦੁਨੀਆ ਦੀ ਸਭ ਤੋਂ ਪਹਿਲੀ ਯੂਨੀਵਰਸਿਟੀ ਨਲੰਦਾ ਯੂਨੀਵਰਸਿਟੀ ਆ ਤੇ ਇੱਕ ਹੋਰ ਯੂਨੀਵਰਸਿਟੀ ਆ।